ਦੋਸਤੋ, ਤੁਹਾਡਾ ਸਵਾਲ ਸੀਗਾ ਕਿ ਤਾਨਪੁਰੇ ਦੇ ਨਾਲ ਰਿਆਜ਼ ਕਰਨਾ ਚੰਗਾ ਹੁੰਦਾ, ਵਧੀਆ ਹੁੰਦਾ ਕਿ ਹਰਮੋਨੀਅਮ ਤੇ ਰਿਆਜ਼ ਕਰਨਾ। ਜਿਨ੍ਹਾਂ ਨੂੰ ਤਾਂ ਸੁਰਾਂ ਦੀ ਸਮਝ ਆਲਰੇਡੀ ਹੈਗੀ ਹੈ, ਲਾਈਕ ਤੁਸੀਂ ਇੱਕ ਬੇਸ ਸੁਰ ਤੁਹਾਨੂੰ ਤਾਨਪੁਰੇ ਤੇ ਸਾ ਦਈਏ ਤਾਂ ਤੁਸੀਂ ਅਗਲੇ ਸੁਰ ਪਛਾਣ ਸਕਦੇ ਹੋ ਵੀ ਰੇ ਕਿੱਥੇ ਹੈ, ਰੇ ਕੋਮਲ ਕਿੱਥੇ ਹੈ, ਗਾ ਕਿੱਥੇ ਹੈ, ਗਾ ਕੋਮਲ ਕਿੱਥੇ ਹੈ, ਧਾ ਕੋਮਲ ਕਿੱਥੇ ਹੈ, ਨੀ ਸ਼ੁੱਧ ਕਿੱਥੇ ਹੈ। ਜੇ ਤਾਂ ਤੁਹਾਨੂੰ ਪਤਾ ਹੈ, ਸਿਰਫ ਸਾ ਦੇ ਸਹਾਰੇ ਤੋਂ ਤੁਸੀਂ ਇਹ ਲੱਭ ਸਕਦੇ ਹੋ, ਫਿਰ ਤਾਂ ਤਾਨਪੁਰੇ ਦਾ ਰਿਆਜ਼ ਹੈ ਜਿਹੜਾ ਉਹ ਬੈਸਟ ਹੈ। ਪਰ ਜੇ ਤੁਹਾਨੂੰ ਹਜੇ ਸੁਰਾਂ ਦੀ ਪਛਾਣ ਨਹੀਂ ਹੋਈ, ਤੁਸੀਂ ਬਿਗਨਰ ਹੋ, ਤਾਂ ਫਿਰ ਤੁਹਾਨੂੰ ਹਰਮੋਨੀਅਮ ਦਾ ਸਹਾਰਾ ਲੈਣਾ ਜ਼ਰੂਰੀ ਹੈ, ਕਿਉਂਕਿ ਹਰਮੋਨੀਅਮ ਦੀ ਫ੍ਰੀਕੁਐਂਸੀ ਦੇ ਨਾਲ ਨਾਲ ਜਿਵੇਂ ਕੋਈ ਉਂਗਲ ਲਾ ਕੇ ਸਾਨੂੰ ਨਾਲ ਤੁਰਨਾ ਸਿਖਾਉਂਦਾ, ਉਸੇ ਤਰੀਕੇ ਨਾਲ ਹਰਮੋਨੀਅਮ ਸਾਨੂੰ ਸੁਰ ਦੇ ਵਿੱਚ ਰਹਿਣਾ, ਸਾਡੇ ਸਟੈਂਡਰਡ ਸੁਰ ਦੀਆਂ ਸੁਰਾਂ ਦੇ ਵਿੱਚ ਕਿਸ ਤਰ੍ਹਾਂ ਆਪਦੇ ਗਲੇ ਨੂੰ ਸੁਰੀਲਾ ਕਰਨਾ, ਨਾਲ ਨਾਲ ਆਪਦੀਆਂ ਸੁਰਾਂ ਦੇ ਨਾਲ ਸਾਨੂੰ ਚੱਲਣਾ ਸਿਖਾਉਂਦਾ ਹੈ। ਇਸ ਤਰੀਕੇ ਨਾਲ ਹਰਮੋਨੀਅਮ ਜਿਨ੍ਹਾਂ ਨੂੰ ਹਜੇ ਸੁਰ ਦੀ ਨਹੀਂ ਪਛਾਣ, ਉਹਨਾਂ ਵਾਸਤੇ ਹਰਮੋਨੀਅਮ ਜ਼ਰੂਰੀ ਹੈ। ਜਿਹੜੇ ਸਿਰਫ ਸਾ ਜਾਂ ਸਾ ਪਾ ਨੱਪ ਕੇ ਜੇ ਤੁਸੀਂ ਸੁਰਾਂ ਹਰਮੋਨੀਅਮ ਦੇ ਉੱਤੇ ਜਾਂ ਕੋਈ ਤਾਨਪੁਰਾ ਲਾ ਕੇ ਇੱਕ ਬੇਸ ਸੁਰ ਤੁਸੀਂ ਸਾ ਲੈ ਲਓ, ਉਸ ਤੋਂ ਬਾਅਦ ਤੁਸੀਂ ਬਾਕੀ ਸੁਰਾਂ ਲੱਭ ਸਕਦੇ ਹੋ, ਗਾਣਾ ਗਾ ਸਕਦੇ ਹੋ ਜਾਂ ਰਾਗ ਗਾ ਸਕਦੇ ਹੋ, ਤਾਂ ਤੁਹਾਡੇ ਵਾਸਤੇ ਤਾਨਪੁਰਾ ਬੈਸਟ ਹੈ ਜੀ।